ਵਿੱਚ ਕੋਈ ਬੰਧਨ ਨਹੀਂ ਆ, ਜਿਹੜੇ ਕਿਸੇ ਧਰਮ ਦੇ ਗੁਲਾਮ ਨਹੀਂ ਆ, ਪਰ ਪਰਮੇਸ਼ਵਰ ਦੀ ਧਾਰਮਿਕਤਾ ਦੇ ਵਿੱਚ ਬਣੇ ਰਹਿਣ ਵਾਲਾ ਜਿਹੜਾ ਗਰੁੱਪ ਆ, ਉਹ ਗਰੁੱਪ ਜਿਹੜਾ ਉਸ ਪਰਮੇਸ਼ਵਰ ਨੂੰ ਮੰਨਦਾ ਆ ਜੋ ਪਰਮੇਸ਼ਵਰ ਅਕਾਲ ਪੁਰਖ ਪਰਮੇਸ਼ਵਰ ਆ, ਜਿਸ ਨੇ ਜ਼ਮੀਨ ਤੇ ਅਸਮਾਨ ਨੂੰ ਬਣਾਇਆ, ਜੋ ਸਾਡਾ ਸਿਰਜਣਹਾਰ ਪਰਮੇਸ਼ਵਰ ਆ, ਜਿਸ ਪਰਮੇਸ਼ਵਰ ਨੇ ਕੋਈ ਜਾਤ ਨਹੀਂ ਬਣਾਈ, ਜਿਸ ਪਰਮੇਸ਼ਵਰ ਨੇ ਕੋਈ ਊਚ ਨੀਚ ਨਹੀਂ ਬਣਾਈ, ਪਰ ਉਸ ਪਰਮੇਸ਼ਵਰ ਨੇ ਮਨੁੱਖ ਨੂੰ ਬਣਾਇਆ। ਅਸੀਂ ਆਪਣੇ ਸਿਰਜਣਹਾਰ ਪਰਮੇਸ਼ਵਰ ਨੂੰ ਉਸ ਦਿਨ ਅਸੀਂ ਮਿਲ ਕੇ ਵਰਸ਼ਿਪ ਕਰਾਂਗੇ ਆਪਣੇ ਸਿਰਜਣਹਾਰ ਪਰਮੇਸ਼ਵਰ ਦੀ। ਤੇ ਇਹ ਇੱਕ ਆਜ਼ਾਦ ਪਰਿੰਦੇ ਜਿਹੜੇ ਆ, ਉਹ ਇਕੱਠੇ ਹੋ ਕੇ ਆਪਣੇ ਪਰਮੇਸ਼ਵਰ ਦੀ ਅਨੋਇੰਟਿੰਗ ਨੂੰ ਸੈਲੀਬ੍ਰੇਟ ਕਰਨਗੇ। ਹਾਲੇਲੂਇਆ। ਸੋ ਇਹ ਬਹੁਤ ਅਮੇਜ਼ਿੰਗ ਹੋਣ ਵਾਲਾ ਆ ਤੇ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਸੋ ਆਓ ਅੱਜ ਅਸੀਂ ਸੈਸ਼ਨ ਦੇ ਵਿੱਚ ਵਚਨ ਦਾ ਹੋਣਾ ਤਾਂ ਬਹੁਤ ਜ਼ਰੂਰੀ ਆ, ਹਨਾ? ਤਾਂ ਅੱਜ ਅਸੀਂ ਜਿਸ ਵਿਸ਼ੇ ਤੇ ਦੇਖਣਾ ਆ, ਉਹ ਬਹੁਤ ਹੀ ਸੋਹਣਾ ਵਿਸ਼ਾ ਆ। ਹਮੇਸ਼ਾ ਮੈਂ ਸੋਹਣਾ ਵਿਸ਼ਾ ਤੁਹਾਡੇ ਲਈ ਲੈ ਕੇ ਆਉਂਦੀ ਹਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ, ਐਜ਼ ਯੂਜ਼ੁਅਲ। ਤਾਂ ਅੱਜ ਦਾ ਜਿਹੜਾ ਵਿਸ਼ਾ ਆ, ਉਹ ਵਿਸ਼ਾ ਆ ਕਿ ਕਿਵੇਂ ਹਾਰ ਵੀ ਸਾਡੀ ਜ਼ਿੰਦਗੀ ਦੇ ਲਈ, ਫੇਲੀਅਰ ਜਿਹੜਾ ਆ, ਹਾਰ ਜਿਹੜੀ ਆ, ਉਹ ਸਾਡੀ ਜ਼ਿੰਦਗੀ ਦੇ ਲਈ ਬਰਕਤ ਦਾ ਕਾਰਨ ਬਣ ਜਾਂਦੀ ਹੈ। ਸਮਟਾਈਮਸ ਜਿਹੜੀ ਹਾਰ ਆ, ਉਹ ਵੀ ਸਾਡੇ ਜੀਵਨ ਦੇ ਲਈ ਬਰਕਤ ਦਾ ਕਾਰਨ ਬਣ ਜਾਂਦੀ ਹੈ। ਉਹਦਾ ਕਾਰਨ ਕਿਉਂ ਕਈ ਵਾਰੀ ਪਰਮੇਸ਼ਵਰ ਦੇ ਲੋਕਾਂ ਦੇ ਜੀਵਨ ਦੇ ਵਿੱਚ ਹਾਰ ਆ ਜਾਂਦੀ ਹੈ, ਤਾਂ ਅੱਜ ਅਸੀਂ ਇਸ ਚੀਜ਼ ਨੂੰ ਸਮਝਾਂਗੇ। ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਵੀ ਡਿਸਅਪੁਆਇੰਟ ਹੋ ਜਾਂਦੇ ਆ ਕਿ ਅਸੀਂ ਤਾਂ ਸਤਸੰਗ ਕਰਦੇ ਆ, ਅਸੀਂ ਪ੍ਰੇਅਰ ਕਰਦੇ ਆ, ਅਸੀਂ ਫਾਸਟਿੰਗ ਕਰਦੇ ਆ, ਫਿਰ ਸਾਡੇ ਜੀਵਨ ਦੇ ਵਿੱਚ ਫੇਲੀਅਰ ਕਿਉਂ ਆ? ਤਾਂ ਅੱਜ ਅਸੀਂ ਇਹਨਾਂ ਵਿਸ਼ਿਆਂ ਨੂੰ ਜਿਹੜਾ ਆ, ਇੱਕ ਦੋ ਟੌਪਿਕ ਜਿਹੜੇ ਆ, ਇਹ ਸਬਜੈਕਟ ਮੇਨ ਇਹ ਆ ਕਿ ਫੇਲੀਅਰ ਵੀ ਕਈ ਵਾਰੀ ਸਾਡੀ ਬਰਕਤ ਦਾ ਕਾਰਨ ਹੁੰਦਾ ਆ, ਤਾਂ ਪ੍ਰਭੂ ਉਹਦੇ ਰਾਹੀਂ ਵੀ ਸਾਨੂੰ ਸਿਖਾਉਣਾ ਚਾਹੁੰਦੇ ਆ, ਰਾਈਟ? ਤਾਂ ਅਸੀਂ ਉਹਨਾਂ ਵਿਸ਼ਿਆਂ ਨੂੰ ਜਿਹੜਾ ਆ, ਉਹ ਅੱਜ ਡਿਸਕਸ ਕਰਾਂਗੇ। ਔਰ ਜਿੱਦਾਂ ਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਆ, ਰੋਮੀਆਂ ਦੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਸਭ ਚੀਜ਼ਾਂ ਮਿਲ ਕੇ ਉਹਨਾਂ ਦੇ ਲਈ ਭਲਾਈ ਪੈਦਾ ਕਰਦੀਆਂ ਆ ਜੋ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਤੇ ਉਹਦੀ ਆਗਿਆਕਾਰੀ ਦੇ ਵਿੱਚ ਚੱਲਦੇ ਆ। ਹਾਲੇਲੂਇਆ। ਇਸੇ ਤਰ੍ਹਾਂ ਅਗਰ ਸਭ ਚੀਜ਼ਾਂ ਮਿਲ ਕੇ ਭਲਾਈ ਕਰਦੀਆਂ ਆ ਤੇ ਹਾਰ ਵੀ ਉਹਨਾਂ ਸਭਨਾਂ ਦੇ ਵਿੱਚੋਂ ਇੱਕ ਆ, ਤਾਂ ਇਹਦਾ ਮਤਲਬ ਜੇ ਸਭ ਚੀਜ਼ਾਂ ਭਲਾਈ ਕਰਦੀਆਂ ਤਾਂ ਹਾਰ ਵੀ ਜਿਹੜੀ ਆ, ਜਿਹੜਾ ਫੇਲੀਅਰ ਵੀ ਆ, ਉਹ ਵੀ ਭਲਾਈ ਲੈ ਕੇ ਆਉਂਦਾ ਆ। ਇੱਕ ਗੱਲ ਨੂੰ ਤਾਂ ਆਪਣੇ ਪੱਲੇ ਨਾਲ ਗੰਢ ਦੇ ਲਵੋ ਕਿ ਜੋ ਵੀ ਤੁਹਾਡੇ ਜੀਵਨ ਵਿੱਚ ਹੋਏਗਾ, ਉਹ ਤੁਹਾਡੀ ਭਲਾਈ ਦੇ ਲਈ ਹੀ ਹੋਵੇਗਾ। ਉਹਦੇ ਵਿੱਚ ਤੁਹਾਡੀ ਭਲਾਈ ਛੁਪੀ ਹੋਈ ਆ। ਹਾਲੇਲੂਇਆ। ਦੇਖੋ, ਕਈ ਵਾਰੀ ਕੁਛ ਚੀਜ਼ਾਂ ਬਹੁਤ ਕਠੋਰ ਹੁੰਦੀਆਂ ਆ, ਪਰ ਉਹਦਾ ਮਤਲਬ ਇਹ ਨਹੀਂ ਕਿ ਉਹਦੇ ਵਿੱਚ ਕੁਛ ਨਹੀਂ ਆ। ਮੈਂ ਕਹਿੰਦੀ ਹਰ ਚੀਜ਼ ਦੇ ਅੰਦਰ ਤੁਹਾਡੇ ਲਈ ਇੱਕ ਬਲੈਸਿੰਗ ਆ, ਹਰ ਚੀਜ਼ ਦੇ ਅੰਦਰ ਇੱਕ ਬਲੈਸਿੰਗ ਆ। ਬਦਾਮ ਕਿੰਨਾ ਸਖਤ ਆ, ਪਰ ਉਹਦੀ ਗਿਰੀ ਤੁਹਾਡੇ ਬ੍ਰੇਨ ਦੇ ਲਈ ਜਿਹੜੀ ਆ, ਉਹਨੂੰ ਸਟਰੈਂਥ ਦਿੰਦੀ ਆ, ਤੁਹਾਡੇ ਜਿਸਮ ਨੂੰ ਸਟਰੈਂਥ ਦਿੰਦੀ ਆ। ਇਸੇ ਤਰ੍ਹਾਂ ਤੁਸੀਂ ਹੋਰ ਅਖਰੋਟ ਦੇਖ ਲਓ, ਕਿੰਨਾ ਕਰੜਾ ਆ। ਤਾਂ ਮਤਲਬ ਇਹਦਾ ਮਤਲਬ ਇਹ ਨਹੀਂ ਆ ਕਿ ਸਖਤ ਚੀਜ਼ਾਂ ਜਿਹੜੀਆਂ ਆ, ਉਹ ਜਿਹੜੀਆਂ ਉਹਨਾਂ 'ਚ ਫਾਇਦਾ ਨਹੀਂ। ਨਿੰਮ ਕਿੰਨੀ ਕੌੜੀ ਆ, ਫਿਰ ਵੀ ਉਹਦੇ ਵਿੱਚ ਗੁਣ ਆ। ਕਰੇਲੇ ਕਿੰਨੇ ਕੌੜੇ ਆ, ਉਹਦੇ ਵਿੱਚ ਗੁਣ ਆ। ਕੱਦੂ ਕਿੰਨਾ ਫਿੱਕਾ ਜਿਹਾ ਆ, ਪਰ ਉਹਦੇ ਗੁਣ ਕਿੰਨੇ ਸੋਹਣੇ ਆ, ਕਿੰਨੇ ਵਧੀਆ ਆ ਉਹਦੇ ਗੁਣ। ਤਾਂ ਹਰ ਉਹ ਚੀਜ਼ ਜੋ ਪਰਮੇਸ਼ਵਰ ਨੇ ਪੈਦਾ ਕੀਤੀ ਆ ਨਾ, ਉਹ ਬੈਨੀਫਿਟ ਦੇ ਬਿਨਾਂ ਹੈ ਹੀ ਨਹੀਂ।
ਕੋਈ ਵੀ ਚੀਜ਼, ਮੈਂ ਕਹਿੰਨੀ ਇੱਥੋਂ ਤੱਕ ਕਿ ਸਨੇਕ, ਇੱਥੋਂ ਤੱਕ ਕਿ ਸੱਪ, ਉਹਦਾ ਜਿਹੜਾ ਜ਼ਹਿਰ ਆ, ਉਹਦੇ ਵਿੱਚ ਵੀ ਫਾਇਦਾ ਹੈ, ਉਹਦੇ ਵਿੱਚ ਵੀ ਫਾਇਦਾ। ਪਰਮੇਸ਼ਵਰ ਨੇ ਸਭ ਚੀਜ਼ਾਂ ਫਾਇਦੇ ਲਈ ਪੈਦਾ ਕੀਤੀਆਂ। ਉਹ ਵੱਖਰੀ ਗੱਲ ਆ ਕਿ ਲੋਕਾਂ ਨੇ ਉਹਦਾ ਮਿਸਯੂਜ਼ ਜਾਂ ਓਵਰ ਯੂਜ਼ ਕਰਕੇ ਉਹਨੂੰ ਜਿਹੜਾ ਆ ਆਪਣੇ ਹੀ ਨੁਕਸਾਨ ਦੇ ਲਈ ਪੈਦਾ ਕਰ ਲਿਆ। ਅਦਰਵਾਈਜ਼ ਹਰ ਚੀਜ਼, ਹਰ ਕੀੜਾ ਮਕੌੜਾ, ਜੋ ਕੁਛ ਇਸ ਧਰਤੀ ਉੱਤੇ ਹੈ ਨਾ, ਉਹਦੇ ਬਹੁਤ ਸਾਰੇ ਫਾਇਦੇ ਆ, ਉਹਦੇ ਬਹੁਤ ਸਾਰੇ ਫਾਇਦੇ ਆ। ਪਰ ਉਹਨਾਂ ਦੇ ਲਈ ਜੋ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਦੇ ਆ, ਉਹਨਾਂ ਦੇ ਲਈ ਜੋ ਪਰਮੇਸ਼ਵਰ ਦੇ ਨਾਲ ਬਣੇ ਰਹਿੰਦੇ ਤੇ ਉਹਦੇ ਵਚਨਾਂ ਦੀ ਆਗਿਆਕਾਰੀ ਕਰਦੇ, ਉਹਨਾਂ ਦੇ ਲਈ ਸਭ ਚੀਜ਼ਾਂ ਭਲਾਈ ਪੈਦਾ ਕਰਦੀਆਂ। ਤੁਸੀਂ ਦੇਖੋ ਇੱਕ ਗਡੋਏ ਕੀ ਚੀਜ਼ ਆ, ਤਾਂ ਉਹ ਵੀ ਗਡੋਇਆਂ ਦੀ ਖਾਦ ਲੋਕੀ ਕਿੰਨੀ ਜਿਹੜੀ ਉਹ ਮੁੱਲ ਲੈ ਕੇ ਪਾਉਂਦੇ ਆ, ਵਰਮੀ ਕੰਪੋਸਟ ਕਰਕੇ ਸ਼ਾਇਦ, I think ਇਹੀ ਨਾਮ ਹੈ ਉਹਦਾ, ਤਾਂ ਉਹ ਕਿੰਨੀ ਮਹਿੰਗੀ ਲੈ ਕੇ ਪਾਉਂਦੇ ਆ ਕਿ ਹੋਰ ਗਡੋਏ ਪੈਦਾ ਹੋਣ ਤੇ ਫਸਲ ਸਬਜ਼ੀਆਂ ਜਿਹੜੀਆਂ ਆ ਉਹ ਹੋਰ ਜ਼ਿਆਦਾ ਫਰੂਟ ਜਿਹੜਾ ਆ ਉਹ ਹੋਰ ਜ਼ਿਆਦਾ ਫਰੂਟ ਆਏ। ਤਾਂ ਅਸੀਂ ਦੇਖਦੇ ਹਾਂ ਹਰ ਚੀਜ਼ ਨੂੰ ਕਿ ਹਰ ਚੀਜ਼ ਕਿਸੇ ਤਰ੍ਹਾਂ ਭਲਾਈ ਲੈ ਕੇ ਆਉਂਦੀ। ਤੁਸੀਂ ਦੇਖੋ ਜਿਹੜੀਆਂ ਮਧੂ ਮੱਖੀਆਂ ਆ, ਇਹ ਕਿੱਦਾਂ ਇੱਕ ਰੁੱਖ ਤੋਂ ਪਰਾਗਕਣ ਚੱਕਦੀਆਂ ਤੇ ਦੂਜੇ ਰੁੱਖ ਤੇ ਜਾ ਕੇ ਉਹਨਾਂ ਪਰਾਗਕਣਾਂ ਨੂੰ ਛੱਡਦੀਆਂ ਆ। ਇਹਨਾਂ ਦੇ ਪੈਰਾਂ ਦੇ ਨਾਲ ਇੱਕ ਰੁੱਖ ਤੋਂ ਇੱਕ ਚੀਜ਼ ਨੂੰ ਚੱਕਿਆ ਜਾਂਦਾ ਤੇ ਦੂਜੇ ਰੁੱਖ ਤੇ ਰੱਖਿਆ ਜਾਂਦਾ, ਤੇ ਇੱਕ ਤਰੀਕੇ ਦੇ ਨਾਲ ਇਹ ਰੁੱਖਾਂ ਦੀ, ਇਹ ਫਲਾਂ ਦੇ ਬੂਟਿਆਂ ਦੀ, ਇਹ ਸਬਜ਼ੀਆਂ ਦੇ ਬੂਟਿਆਂ ਦੀ ਜਿਹੜੀ ਆ ਬਰੀਡਿੰਗ ਕਰਾਉਂਦੀਆਂ ਆ, ਤਾਂ ਉਹਦੇ ਨਾਲ ਫਲ ਪੈਦਾ ਹੁੰਦਾ ਆ। ਇਹ ਚੀਜ਼ਾਂ ਪਰਮੇਸ਼ਵਰ ਨੇ ਜੋ ਵੀ ਬਣਾਈਆਂ ਨਾ, ਇਹ ਕੋਈ ਵੀ ਚੀਜ਼ ਇਹਨਾਂ ਚੋਂ ਨੁਕਸਾਨ ਦੇ ਲਈ ਨਹੀਂ ਆ, ਹਰ ਚੀਜ਼ ਫਾਇਦੇ ਦੇ ਲਈ ਆ। ਔਰ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਹਾਰ ਦੇ ਉੱਤੇ ਅੱਜ ਅਸੀਂ ਡਿਸਕਸ ਕਰਾਂਗੇ ਕਿ ਹਾਰ ਜਿਹੜੀ ਆ ਉਹ ਮਨੁੱਖ ਦੇ ਜੀਵਨ ਦੇ ਵਿੱਚ ਕਿੱਦਾਂ ਜਿਹੜਾ ਆ ਉਹ ਫਾਇਦਾ ਲੈ ਕੇ ਆਉਂਦੀ ਆ। ਤਾਂ ਸਭ ਤੋਂ ਫਸਟ ਜਿਹੜੀ ਚੀਜ਼ ਆ, ਜਦੋਂ ਇੱਕ ਬੰਦਾ ਹਾਰਦਾ ਆ ਨਾ, ਉਹ ਪਰਮੇਸ਼ਵਰ ਦੇ ਨੇੜੇ ਆਉਂਦਾ ਆ। ਹਾਰ ਇੱਕ ਮਨੁੱਖ ਨੂੰ ਪਰਮੇਸ਼ਵਰ ਦੇ ਨੇੜੇ ਲੈ ਕੇ ਆਉਂਦੀ ਆ। ਸੋ ਹੁਣ ਕਈ ਲੋਕੀ ਕਹਿਣਗੇ, ਕਈ ਤਾਂ ਹਾਰ ਕੇ ਜਿਹੜਾ ਆ ਉਹ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਆ। ਡਿਪੈਂਡ ਕਰਦਾ ਆ ਕਿ ਤੁਹਾਡੀ ਰਿਲੇਸ਼ਨਸ਼ਿਪ ਕੀ ਆ। ਮੈਂ ਪਹਿਲਾਂ ਹੀ ਇਹ ਗੱਲ ਕਹੀ ਕਿ ਜਿਹੜੇ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ, ਸਾਰੀਆਂ ਚੀਜ਼ਾਂ ਉਹਨਾਂ ਦੀ ਭਲਾਈ ਲਈ ਕੰਮ ਕਰਦੀਆਂ। ਜਿਹੜਾ ਪਰਮੇਸ਼ਵਰ ਨਾਲ ਪ੍ਰੇਮ ਹੀ ਨਹੀਂ ਕਰਦਾ, ਉਹਦੇ ਲਈ ਭਲਾਈ ਕਿੱਦਾਂ ਹੋ ਸਕਦੀ? ਤਾਂ ਹਾਰ ਵੀ ਉਹਦੇ ਲਈ ਫਾਇਦੇਮੰਦ ਆ ਜਿਹਦਾ ਪਿਆਰ ਪਰਮੇਸ਼ਵਰ ਦੇ ਨਾਲ ਆ, ਕਿਉਂਕਿ ਜਿਹਦਾ ਪਿਆਰ ਪਰਮੇਸ਼ਵਰ ਦੇ ਨਾਲ ਆ ਨਾ, ਹਾਰ ਉਹਨੂੰ ਪਰਮੇਸ਼ਵਰ ਤੋਂ ਦੂਰ ਨਹੀਂ ਕਰ ਸਕਦੀ, ਪਰ ਹਾਰ ਉਹਨੂੰ ਹੋਰ ਪਰਮੇਸ਼ਵਰ ਦੇ ਨੇੜੇ ਲੈ ਕੇ ਆਊਗੀ। ਫੇਲੀਅਰ ਉਹਨੂੰ ਪਰਮੇਸ਼ਵਰ ਦੇ ਹੋਰ ਨੇੜੇ ਲੈ ਕੇ ਆਊਗਾ, ਕਿਉਂਕਿ ਉਹਨੂੰ ਸਮਝ ਆਉਂਦੀ ਆ ਕਿ ਮੈਂ ਤਾਂ ਪਰਮੇਸ਼ਵਰ ਦੇ ਬਿਨਾਂ ਕੁਝ ਵੀ ਨਹੀਂ ਆ, ਪਰਮੇਸ਼ਵਰ ਦੇ ਬਿਨਾਂ ਮੈਂ ਕੁਝ ਨਹੀਂ ਆ। ਮੈਂ ਆਪਣਾ ਜ਼ੋਰ ਲਗਾਉਣ ਦੀ ਕੋਸ਼ਿਸ਼ ਕੀਤੀ, ਮੈਂ ਆਪਣੀ ਬੁੱਧ ਨਾਲ ਚੱਲਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਪਰਮੇਸ਼ਵਰ ਦੇ ਬਿਨਾਂ ਕੁਝ ਵੀ ਨਹੀਂ ਆ। ਮੇਰਾ ਆਪਣਾ ਜ਼ੋਰ, ਮੇਰੀ ਆਪਣੀ ਸਮਝ ਜਿਹੜੀ ਆ ਉਹ ਕੁਝ ਵੀ ਨਹੀਂ ਆ ਪਰਮੇਸ਼ਵਰ ਦੇ ਬਿਨਾਂ। ਯੋਹੰਨਾ 15 ਦੀ 5 ਵਿੱਚ ਆਓ ਆਪਾਂ ਦੇਖਦੇ ਕੀ ਲਿਖਿਆ ਆ।
ਇਹ ਲੈਸਨ ਆ ਅੰਗੂਰ ਦੀ ਵੇਲ ਅਤੇ ਟਾਹਣੀਆਂ। ਇੱਥੇ ਲਿਖਿਆ ਹੋਇਆ ਆ Book of John chapter 15 verse 5। ਕਈ ਕਈ ਵਾਰੀ ਨਾ ਵਿੱਚ ਵਿੱਚ ਮੈਂ ਅੰਗਰੇਜ਼ੀ ਵਾਲੀ ਭੈਣ ਜੀ ਤਾਂ ਬਣ ਜਾਂਦੀ ਹੁੰਦੀ, ਮਾੜਾ ਮਾੜਾ ਅੱਖਰ ਬੋਲਣ ਨੂੰ, ਇੰਨੀ ਮੈਨੂੰ ਬੋਲਣੀ ਵੀ ਨਹੀਂ ਆਉਂਦੀ, ਕਈ ਵਾਰੀ ਤੇ ਗਲਤੀ ਬੋਲ ਹੋ ਜਾਂਦੇ, ਪਰ ਮੈਂ ਤਾਂ ਬੋਲਦੀ ਕਿ ਜਿਹੜੇ ਭੈਣ ਭਰਾ ਵਲੈਤ ਤੋਂ ਦੇਖਦੇ ਆ, ਹੋਰਾਂ ਮੁਲਕਾਂ ਤੋਂ ਦੇਖਦੇ ਆ, ਉਹ ਕਹਿੰਦੇ ਕਿ ਸਾਡੇ ਨਿਆਣੇ ਵੀ ਨਾ ਹੁਣ ਤੁਹਾਨੂੰ ਸੁਣਨਾ ਸ਼ੁਰੂ ਕਰ ਦਿੱਤਾ ਆ, ਤੇ ਕਈ ਪੰਜਾਬੀ ਦੇ ਟਿਪੀਕਲ ਵਰਡਸ ਜਿਹੜੇ ਆ ਨਾ, ਠੇਠ ਪੰਜਾਬੀ ਦੇ ਜਿਹੜੇ ਅੱਖਰ ਆ, ਤੇ ਉਹ ਉਹਨਾਂ ਨੂੰ ਸਮਝ ਨਹੀਂ ਆਉਂਦੀ, ਤੇ ਫਿਰ ਉਹ ਕਹਿੰਦੇ ਕਈ ਵਾਰੀ ਸਾਨੂੰ ਵੀ ਨਹੀਂ ਦੱਸਣੇ ਆਉਂਦੇ, ਤੇ ਇਸ ਕਰਕੇ ਨਾ ਵਿੱਚ ਵਿੱਚ ਪਾਸਟਰ ਜੀ ਤੁਸੀਂ ਥੋੜ੍ਹਾ ਜਿਹਾ ਜਿਹੜਾ ਉਹ ਮਿਕਸ ਅਪ ਕਰ ਦਿਆ ਕਰੋ ਤੇ ਉਹਦੇ ਨਾਲ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ। ਤੇ ਇਸ ਕਰਕੇ ਮੈਂ ਉਹਨਾਂ ਨੂੰ ਈਜ਼ੀ ਕਰਨ ਦੇ ਚੱਕਰ ਦੇ ਵਿੱਚ ਨਾ ਕਈ ਵਾਰੀ ਅਨਕੰਫਰਟੇਬਲ ਵੀ ਹੋ ਜਾਂਦੀ ਹਾਂ, ਬਟ ਹੋਪਫੁਲੀ ਕਿ ਉਹ ਈਜ਼ੀ ਹੋ ਜਾਂਦੇ ਹੋਣਗੇ। ਹਾਲੇਲੂਇਆ। ਓਕੇ ਜੀ, Book of John chapter number 15 verse 5, ਯੋਹੰਨਾ ਦੀ ਕਿਤਾਬ ਉਹਦਾ 15 ਨੰਬਰ ਅਧਿਆਇ ਤੇ ਉਹਦੀ 5 ਨੰਬਰ ਪੰਕਤੀ ਦੇ ਵਿੱਚ ਅਸੀਂ ਦੇਖਾਂਗੇ। ਇੱਥੇ ਲਿਖਿਆ, ਅੰਗੂਰ ਦੀ ਵੇਲ ਮੈਂ ਹਾਂ, ਤੁਸੀਂ ਟਹਿਣੀਆਂ ਹੋ। ਜੋ ਮੇਰੇ ਵਿੱਚ ਰਹਿੰਦਾ ਹੈ ਅਤੇ ਮੈਂ ਉਸ ਵਿੱਚ, ਸੋਈ ਬਹੁਤਾ ਫਲ ਦਿੰਦਾ ਹੈ, ਕਿਉਂ ਜੋ ਮੈਥੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਹਾਲੇਲੂਇਆ। ਕਈ ਵਾਰੀ ਨਾ ਸਾਨੂੰ ਲੱਗਦਾ ਹੁੰਦਾ ਕੋਈ ਗੱਲ ਨਹੀਂ ਪ੍ਰਭੂ ਜੀ, ਤੁਸੀਂ ਘਰੇ ਹੀ ਰਹੋ ਤੇ ਮੈਂ ਦਫ਼ਤਰੇ ਆਪੇ ਚਲੇ ਜਾਣਾ, ਮੈਂ ਆਪੇ ਸਾਰਾ ਕੰਮ ਕਰ ਲੂੰ। ਤੇ ਫਿਰ ਦਫ਼ਤਰ ਦੇ ਵਿੱਚ ਇਹੋ ਜਿਹਾ ਪੰਗਾ ਪੈਂਦਾ ਆ ਕਿ ਕੋਈ ਨੋਟਾਂ ਨੂੰ ਰੰਗ ਲਾ ਕੇ ਫੜਾ ਜਾਂਦਾ ਆ, ਤੇ ਹੌਲੀ ਜਿਹੀ ਸਪਾਈ ਕੈਮ ਦੇ ਨਾਲ ਉਹ ਕੈਮਰਾ ਜਿਹੜਾ ਉਹਨਾਂ ਦੀ ਪੈਨ ਵਿੱਚ ਲੱਗਾ ਹੋਇਆ, ਉਹ ਕੈਮਰਾ ਜਿਹੜਾ ਉਹਨਾਂ ਦੀ ਐਨਕ ਵਿੱਚ ਲੱਗਾ ਹੋਇਆ, ਉਹ ਕੈਮਰਾ ਜੋ ਗੁਪਤ ਆ, ਉਹ ਰਿਕਾਰਡਿੰਗ ਜੋ ਗੁਪਤ ਦੇ ਵਿੱਚ ਹੋ ਰਹੀ ਆ, ਉਹ ਫਿਰ ਰਿਸ਼ਵਤ ਲੈਂਦਿਆਂ ਦੀ ਜਿਹੜੀ ਆ ਉਹ ਬਣ ਜਾਂਦੀ ਆ। ਤੇ ਫਿਰ ਕੀ ਹੁੰਦਾ? ਫਿਰ ਚੀਕਾਂ ਨਿਕਲਦੀਆਂ, ਕਿਉਂਕਿ ਪ੍ਰਭੂ ਜੀ ਨੂੰ ਤਾਂ ਤੁਸੀਂ ਘਰ ਛੱਡ ਕੇ ਗਏ ਸੀ ਨਾ ਕਿ ਪ੍ਰਭੂ ਜੀ ਤੁਸੀਂ ਰੈਸਟ ਕਰੋ, ਮੈਂ ਬੜਾ ਅਕਲ ਵਾਲਾ ਆ ਤੇ ਮੈਂ ਆਪੇ ਹੀ ਜਿਹੜਾ ਉਹ ਕੰਮ ਕਰ ਲੈਣੇ ਆ ਬਾਹਰ। ਤੇ ਬਾਹਰ ਫਿਰ ਕੀ ਹੁੰਦਾ ਕਿ ਕਈ ਵਾਰੀ ਚੌਂਕ ਵਿੱਚ ਖਲੋਤਿਆਂ ਜਦੋਂ ਕੋਈ ਤੁਹਾਡੀ ਜੇਬ ਦੇ ਵਿੱਚ ਪੈਸੇ ਪਾ ਰਿਹਾ ਹੁੰਦਾ ਆ, ਤੁਸੀਂ ਡਿਊਟੀ ਕਰ ਰਹੇ ਹੁੰਦੇ ਹੋ ਤੇ ਤੁਹਾਡੀ ਜੇਬ ਦੇ ਵਿੱਚ ਕੋਈ ਪੈਸੇ ਪਾ ਰਿਹਾ ਹੁੰਦਾ ਆ, ਤਾਂ ਹੁੰਦਾ ਕੀ ਆ ਕਿ ਕੋਈ ਦੂਰ ਖੜਾ ਆਪਣੀ ਗੱਡੀ ਦੇ ਵਿੱਚੋਂ ਤੁਹਾਡੀ ਵੀਡੀਓ ਬਣਾਉਂਦਾ ਤੇ ਉਹਨੂੰ ਵਾਇਰਲ ਕਰ ਦਿੰਦਾ ਆ। ਇਹ ਕਿਉਂ ਹੁੰਦਾ? ਕਿਉਂਕਿ ਤੁਸੀਂ ਤਾਂ ਪ੍ਰਭੂ ਜੀ ਨੂੰ ਘਰ ਛੱਡ ਕੇ ਗਏ ਹੋ। ਤੁਸੀਂ ਕਹਿੰਦੇ ਕਿ ਪ੍ਰਭੂ ਜੀ ਮੈਂ ਬਾਹਰ ਮੈਂ ਆਪੇ ਹੀ ਜਿਹੜਾ ਆ ਇਕੱਲਾ ਹੀ ਬਥੇਰਾ ਆ ਤੇ ਘਰੇ ਮੈਨੂੰ ਤੁਹਾਡੀ ਲੋੜ ਆ, ਆਪਾਂ ਘਰੇ ਘਰੇ ਫਰੈਂਡ ਫਰੈਂਡ ਬਣਾਂਗੇ, ਤਾਂ ਬਾਹਰ ਜਿਹੜਾ ਆ ਮੈਂ ਵੱਖ ਤੇ ਤੁਸੀਂ ਵੱਖ। ਇਸੇ ਤਰੀਕੇ ਦੇ ਨਾਲ ਕਈ ਥਾਵਾਂ ਤੇ ਜਦੋਂ ਅਸੀਂ ਆਪਣੇ ਆਪ ਨੂੰ ਬਾਹਲਾ ਚਾਤਰ ਸਮਝਦੇ ਹਾਂ, ਬਹੁਤ ਜ਼ਿਆਦਾ ਕਲੈਵਰ ਆਪਣੇ ਆਪ ਨੂੰ ਬਣਾਉਂਦੇ ਹਾਂ, ਉੱਥੇ ਅਸੀਂ ਫੇਲੀਅਰ ਦੇ ਵਿੱਚ ਜਾਂਦੇ ਹਾਂ, ਕਿਉਂਕਿ ਅਸੀਂ ਉਦੋਂ ਆਪਣੇ ਆਪ ਨੂੰ ਪਰਮੇਸ਼ਵਰ ਨਾਲੋਂ ਵੱਖ ਕੀਤਾ ਹੁੰਦਾ। ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਨਾਲੋਂ, ਅਸੀਂ ਪਰਮੇਸ਼ਵਰ ਨਾਲੋਂ ਵੱਖ ਕਦੋਂ ਕਰਦੇ? ਕਿ ਅਸੀਂ ਘਰ ਦੇ ਵਿੱਚ ਸਵੇਰ ਨੂੰ ਪ੍ਰਾਰਥਨਾ ਕੀਤੀ, ਸ਼ਾਮ ਨੂੰ ਪ੍ਰਾਰਥਨਾ ਕੀਤੀ, ਧੰਨਵਾਦ ਕੀਤਾ, ਬਾਈਬਲ ਪੜ੍ਹੀ, ਸਭ ਕੁਝ ਠੀਕ ਹੈ, ਨਿਆਣਿਆਂ ਨੂੰ ਵੀ ਅਕਲ ਦਿੱਤੀ, ਵਚਨ ਦੇ ਬਾਰੇ ਵਿੱਚ ਸਾਰਾ ਕੁਝ ਦੱਸਿਆ। ਪਰ ਜਦੋਂ ਅਸੀਂ ਬਾਹਰ ਜਾ ਕੇ ਵਚਨ ਉੱਤੇ ਚੱਲਣਾ ਭੁੱਲ ਜਾਂਦੇ ਹਾਂ। ਦੇਖੋ, ਪਰਮੇਸ਼ਵਰ ਨੂੰ ਨਾਲ ਰੱਖਣ ਦਾ ਮਤਲਬ ਸਮਝਦੇ ਹੋ? ਪਰਮੇਸ਼ਵਰ ਨੂੰ ਤੁਸੀਂ ਨਾਲ ਕਿੱਦਾਂ ਰੱਖਣਾ? ਅਗਰ ਵਚਨ ਤੁਹਾਡੇ ਦਿਲ ਦੇ ਵਿੱਚ ਆ, ਅਗਰ ਵਚਨ ਤੁਹਾਡੇ ਦਿਲ ਦੇ ਵਿੱਚ ਆ ਤਾਂ ਪਰਮੇਸ਼ਵਰ ਤੁਹਾਡੇ ਨਾਲ ਆ। ਅਗਰ ਪਰਮੇਸ਼ਵਰ ਦਾ ਭੈ ਤੁਹਾਡੇ ਦਿਲ ਦੇ ਵਿੱਚ ਆ ਤਾਂ ਪਰਮੇਸ਼ਵਰ ਤੁਹਾਡੇ ਨਾਲ ਆ। ਉਹ ਵਚਨ ਦੀ ਅਗਰ ਤੁਸੀਂ ਆਗਿਆਕਾਰੀ ਕਰਦੇ ਹੋ ਤਾਂ ਪਰਮੇਸ਼ਵਰ ਤੁਹਾਡੇ ਨਾਲ ਆ। ਪਰ ਜਦੋਂ ਅਸੀਂ ਆਫਿਸ ਦੇ ਵਿੱਚ ਜਾਂਦੇ ਹਾਂ, ਅਸੀਂ ਵਚਨ ਮੰਨਣਾ ਭੁੱਲਦੇ ਹਾਂ। ਅਸੀਂ ਵਚਨ ਨੂੰ ਭੁੱਲਦੇ ਨਹੀਂ, ਮਤਲਬ ਐਕਚੁਅਲੀ ਜਾਣ ਬੁੱਝ ਕੇ ਨਹੀਂ ਮੰਨਦੇ। ਸਾਨੂੰ ਪਤਾ ਆ ਕਿ ਹੇਰਾਫੇਰੀ ਨਹੀਂ ਕਰਨੀ, ਪਰ ਅਸੀਂ ਜਦੋਂ ਹੇਰਾਫੇਰੀ ਕਰਦੇ ਹਾਂ ਤਾਂ ਅਸੀਂ ਪਰਮੇਸ਼ਵਰ ਨੂੰ ਵੱਖ ਕਰ ਦਿੱਤਾ। ਜਦੋਂ ਅਸੀਂ ਝੂਠ ਬੋਲਦੇ ਹਾਂ ਤਾਂ ਅਸੀਂ ਪਰਮੇਸ਼ਵਰ ਨੂੰ ਵੱਖ ਕਰ ਦਿੱਤਾ। ਜਦੋਂ ਅਸੀਂ ਚੁਗਲੀਆਂ ਕਰਦੇ ਹਾਂ ਤਾਂ ਅਸੀਂ ਪਰਮੇਸ਼ਵਰ ਨੂੰ ਵੱਖ ਕਰ ਦਿੱਤਾ। ਜਦੋਂ ਅਸੀਂ ਵਿਭਚਾਰ ਕਰਦੇ ਹਾਂ ਤਾਂ ਅਸੀਂ ਪਰਮੇਸ਼ਵਰ ਨੂੰ ਵੱਖ ਕਰ ਦਿੰਦੇ ਹਾਂ। ਉਸ ਵੇਲੇ ਅਸੀਂ ਕਹਿੰਦੇ ਹਾਂ ਕਿ ਮੈਂ ਇਕੱਲਾ ਹੀ ਇਨਫ ਹਾਂ। ਰਿਸ਼ਵਤ ਲੈਂਦੇ ਹਾਂ, ਪ੍ਰਭੂ ਜੀ ਤੁਸੀਂ ਮੈਨੂੰ ਨਾ ਦੇਖਿਓ, ਅੱਖਾਂ ਬੰਦ ਕਰ ਲਓ, ਤੇ ਪ੍ਰਭੂ ਜੀ ਮੈਨੂੰ ਹੁਣ ਟੱਬਰ ਵੀ ਤਾਂ ਪਾਲਣਾ ਆ, ਹੁਣ 15-16 ਹਜ਼ਾਰ ਨਾਲ ਤਾਂ ਕੁਛ ਬਣਦਾ ਨਹੀਂ, ਬਿਜਲੀ ਦੇ ਬਿੱਲ ਦੇਣੇ ਆ, ਦੁੱਧ ਵੀ ਮੁੱਲ ਦਾ, ਸਬਜ਼ੀ ਮੁੱਲ ਦੀ, ਐਵਰੀਥਿੰਗ, ਤਾਂ ਪ੍ਰਭੂ ਫੀਸਾਂ ਵੀ ਆਈਆਂ ਖੜੀਆਂ, ਤਾਂ ਘਰ ਚਲਾਉਣਾ ਪ੍ਰਭੂ ਜੀ ਤੁਹਾਨੂੰ ਪਤਾ ਹੀ ਆ, ਜੇ ਤੁਹਾਨੂੰ ਰਿਸ਼ਵਤ ਲੈਣੀ ਮਾੜੀ ਲੱਗਦੀ ਤਾਂ ਤੁਸੀਂ ਮਾੜਾ ਜਿਹਾ ਮੂੰਹ ਪਰੇ ਕਰ ਲਓ। ਇੱਦਾਂ ਦੀ ਸੋਚ ਸੋਚ ਕੇ ਜਦੋਂ ਬੰਦਾ ਰਿਸ਼ਵਤ ਫੜਦਾ ਆ ਤਾਂ ਫਿਰ ਇੱਕ ਦਿਨ ਉਹ ਫਸ ਜਾਂਦਾ ਹੈ। ਦੇਖੋ, ਰਿਸ਼ਵਤ ਲੈਣਾ ਤੁਹਾਨੂੰ ਪ੍ਰਭੂ ਨੇ ਕਿਤੇ ਨਹੀਂ ਕਿਹਾ, ਪ੍ਰਭੂ ਨੂੰ ਇਹ ਕੰਮ ਪਸੰਦ ਨਹੀਂ ਹੈ। ਫਿਰ ਅਸੀਂ ਜਦੋਂ ਫਸਦੇ ਹਾਂ, ਕੋਈ ਰੰਗੇ ਹੱਥੀਂ ਆਣ ਕੇ ਫੜਦਾ ਆ, ਪਤਾ ਕਿਉਂ? ਕਈ ਵਾਰੀ ਉਹ ਲੋਕ, ਬਹੁਤ ਸਾਰੇ ਲੋਕ ਜ਼ਿੰਦਗੀ ਭਰ ਰਿਸ਼ਵਤ ਖਾਂਦੇ ਆ, ਜ਼ਿੰਦਗੀ ਭਰ ਬੁਰੇ ਕੰਮ ਕਰਦੇ, ਪਰ ਉਹ ਫੜੇ ਨਹੀਂ ਜਾਂਦੇ। ਪਰ ਪਰਮੇਸ਼ਵਰ ਦੇ ਲੋਕੀ ਜਿਹੜੇ ਪਰਮੇਸ਼ਵਰ ਨੂੰ ਮੰਨਦੇ ਆ, ਉਹ ਬਹੁਤ ਛੇਤੀ ਫੜੇ ਜਾਂਦੇ ਆ। ਤੇ ਮੈਂ ਕਹਿੰਦੀ ਇਹ ਚੰਗੀ ਗੱਲ ਆ। ਉਹ ਬਹੁਤ ਛੇਤੀ ਇਸ ਲਈ ਫੜੇ ਜਾਂਦੇ ਕਿਉਂਕਿ ਪ੍ਰਭੂ ਨਹੀਂ ਚਾਹੁੰਦੇ ਕਿ ਤੁਸੀਂ ਨਾਸ਼ ਹੋਵੋ। ਪ੍ਰਭੂ ਤੁਹਾਡੇ ਰੂਹ ਨੂੰ ਨਾਸ਼ ਨਹੀਂ ਕਰਨਾ ਚਾਹੁੰਦੇ। ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਉਹਨੇ ਵਚਨ ਦੇ ਰਾਹੀਂ ਕੀਤੀ। ਉਹਨੇ ਮੇਰੇ ਵਰਗੇ ਲੱਖਾਂ ਲੋਕਾਂ ਨੂੰ ਖੜੇ ਕੀਤਾ ਜਿਹੜੇ ਵਚਨ ਬੋਲਦੇ ਆ, ਵਚਨ ਦੱਸਦੇ ਆ, ਤੇ ਪਰਮੇਸ਼ਵਰ ਨੇ ਉਹ ਆਵਾਜ਼ ਤੁਹਾਡੇ ਕੰਨਾਂ ਤੱਕ ਆਪਣੀ ਪਹੁੰਚਾ ਦਿੱਤੀ ਜੋ ਪਰਮੇਸ਼ਵਰ ਦੇ ਦਿਲ ਦੀ ਆਵਾਜ਼ ਆ। ਪਰ ਤੁਸੀਂ ਉਹਨੂੰ ਨਹੀਂ ਸੁਣਿਆ, ਤੁਸੀਂ ਉਹਨੂੰ ਨਹੀਂ ਮੰਨਿਆ। ਤਾਂ ਫਿਰ ਵੀ ਪ੍ਰਭੂ ਦੀ ਇੱਛਾ ਨਹੀਂ ਆ ਕਿ ਤੁਸੀਂ ਨਾਸ਼ ਹੋਵੋ। ਪਰ ਫਿਰ ਇੱਦਾਂ ਹੈ ਕਿ ਜਦੋਂ ਨਿਆਣਾ 2-4 ਵਾਰੀਆਂ ਕਹੇ ਤੇ ਆਖੇ ਨਾ ਲੱਗੇ, ਤੇ ਫਿਰ ਉਹਦੇ ਦੋ ਤੇ ਕੰਨਾਂ ਤੇ ਲਾਉਣੀਆਂ ਬਣਦੀਆਂ ਹੀ ਆ ਨਾ। ਤੇ ਫਿਰ ਜੇ ਲਾਉਣ ਵਾਲਾ ਹੋਵੇ ਪਿਓ, ਤੇ ਕਈ ਵਾਰੀ ਉਹ ਸੇਕ ਥੋੜ੍ਹਾ ਜ਼ਿਆਦਾ ਦੇ ਦਿੰਦਾ ਆ, ਕਿਉਂਕਿ ਪਿਤਾ ਹੈ ਨਾ, ਉਹਦਾ ਹੱਥ ਭਾਰਾ ਹੁੰਦਾ ਆ। ਤਾਂ ਇਸ ਲਈ ਕਈ ਵਾਰੀ ਉਹ ਦੋ ਕੰਨਾਂ ਤੇ ਲਾਉਣੀਆਂ ਨਾਸ਼ ਕਰਨ ਦੇ ਲਈ ਨਹੀਂ ਹੁੰਦੀਆਂ, ਉਹ ਬਚਾਉਣ ਦੇ ਲਈ ਹੁੰਦੀਆਂ, ਉਹ ਸੁਧਾਰਨ ਦੇ ਲਈ ਹੁੰਦਾ। ਕਦੀ ਵੀ ਮਾਂ ਜਾਂ ਪਿਓ ਜਦੋਂ ਆਪਣੇ ਬੱਚੇ ਨੂੰ ਕੁੱਟਦੇ ਆ, ਜਦੋਂ ਝਿੜਕਦੇ ਆ, ਜਦੋਂ ਦੋ ਕੰਨਾਂ ਤੇ ਲਾਉਂਦੇ ਆ, ਜਦੋਂ ਉਹਨਾਂ ਨੂੰ ਸ਼ਾਊਟ ਕਰਦੇ ਉਹਨਾਂ ਦੇ ਉੱਤੇ, ਤਾਂ ਇਹ ਉਹਨਾਂ ਦਾ ਚਾਅ ਨਹੀਂ ਹੁੰਦਾ। ਉਹ ਬੱਚਿਆਂ ਨੂੰ ਮਾਰਨਾ ਨਹੀਂ ਚਾਹੁੰਦੇ, ਖਤਮ ਨਹੀਂ ਕਰਨਾ ਚਾਹੁੰਦੇ, ਉਹ ਨਫ਼ਰਤ ਨਹੀਂ ਆ, ਉਹ ਪਿਆਰ ਆ। ਉਹ ਆਪਣੇ ਬੱਚਿਆਂ ਨੂੰ ਇੱਕ ਗੁੱਡ ਕਰੈਕਟਰ ਦੇ ਵਿੱਚ ਦੇਖਣਾ ਚਾਹੁੰਦੇ ਆ, ਇੱਕ ਵਧੀਆ ਚਰਿੱਤਰ ਦੇ ਵਿੱਚ ਦੇਖਣਾ ਚਾਹੁੰਦੇ ਆ, ਇੱਕ ਬੈਸਟ ਪਰਸਨੈਲਿਟੀ ਦੇ ਵਿੱਚ ਉਹਨਾਂ ਨੂੰ ਦੇਖਣਾ ਚਾਹੁੰਦੇ ਕਿ ਇੱਕ ਚੰਗਾ ਆਚਰਣ ਹੋਵੇ ਉਹਨਾਂ ਦਾ, ਇੱਕ ਚੰਗਾ ਵਿਅਕਤੀਤਵ ਹੋਵੇ ਉਹਨਾਂ ਦਾ। ਇਸ ਲਈ ਉਹ ਉਹਨਾਂ ਨੂੰ ਗਲਤ ਕੰਮਾਂ ਤੋਂ ਰੋਕਦੇ ਆ, ਤੇ ਜਦੋਂ ਨਹੀਂ ਰੋਕਦੇ ਤਾਂ ਫਿਰ ਸਜ਼ਾ ਦੇ ਕੇ ਰੋਕਣ ਦੀ ਕੋਸ਼ਿਸ਼ ਕਰਦੇ। ਇਸੇ ਤਰ੍ਹਾਂ ਸਾਡਾ ਪਿਤਾ ਪਰਮੇਸ਼ਵਰ, ਜਿਹਦੇ ਅਸੀਂ ਧੀਆਂ ਪੁੱਤਰ ਬਣ ਚੁੱਕੇ ਹਾਂ, ਉਹ ਸਾਨੂੰ ਜ਼ਬਾਨੀ ਤੇ ਕਲਾਮੀ, ਕਲਾਮ ਦੇ ਰਾਹੀਂ ਅਤੇ ਜ਼ੁਬਾਨ ਦੇ ਰਾਹੀਂ ਪ੍ਰਭੂ ਸਾਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਦੇ। ਪ੍ਰਭੂ ਨੇ ਸਾਨੂੰ ਸਿੱਖਿਆ ਦਿੱਤੀ ਵਚਨ ਦੇ ਰਾਹੀਂ ਤੇ ਆਪਣੇ ਸੇਵਕਾਂ ਦੇ ਰਾਹੀਂ, ਨਬੀਆਂ ਦੇ ਰਾਹੀਂ, ਪਰ ਬਹੁਤ ਸਾਰੇ ਲੋਕਾਂ ਨੇ ਉਸ ਸਿੱਖਿਆ ਨੂੰ ਅੰਡਰ ਐਸਟੀਮੇਟ ਕਰ ਦਿੱਤਾ ਕਿ ਕੋਈ ਨਹੀਂ, ਇਹ ਤਾਂ ਉਦਾਂ ਹੀ ਆ, ਉਦਾਂ ਉਦਾਂ ਕੁਛ ਨਹੀਂ ਆ, ਜੋ ਜਿੱਦਾਂ ਆ ਇਹ ਇਦਾਂ ਹੀ ਆ। ਇਸ ਗੱਲ ਨੂੰ ਤਾਂ ਸਾਨੂੰ ਸਮਝਣਾ ਹੋਊਗਾ। ਔਰ ਹੁੰਦਾ ਕੀ ਆ, ਜਦੋਂ ਅਸੀਂ ਉਸ ਸਿੱਖਿਆ ਦੇ ਆਖੇ ਨਹੀਂ ਲੱਗਦੇ, ਫਿਰ ਅਸੀਂ ਟਰਬਲ ਦੇ ਵਿੱਚ ਪੈਂਦੇ ਆ। ਔਰ ਟਰਬਲ ਦੇ ਵਿੱਚ ਅਸੀਂ ਇਸ ਲਈ ਪੈਂਦੇ ਆ ਕਿਉਂਕਿ ਪ੍ਰਭੂ ਸਾਨੂੰ ਹਰ ਟਰਬਲ ਤੋਂ ਬਚਾਉਣਾ ਚਾਹੁੰਦੇ, ਆਉਣ ਵਾਲੀਆਂ ਵੱਡੀਆਂ ਟਰਬਲਸ ਤੋਂ ਸਾਨੂੰ ਉਹ ਬਚਾਉਣਾ ਚਾਹੁੰਦੇ ਆ, ਛੋਟੀ ਟਰਬਲ ਦੇ ਵਿੱਚ ਪਾ ਕੇ। ਔਰ ਵਚਨ ਕੀ ਕਹਿੰਦਾ ਆ ਜੋ ਅਸੀਂ ਪੜ੍ਹਿਆ ਯੋਹੰਨਾ 15 ਦੀ 5 ਵਿੱਚ, ਕਹਿੰਦਾ ਅੰਗੂਰ ਦੀ ਵੇਲ ਮੈਂ ਹਾਂ, ਤੁਸੀਂ ਟਾਹਣੀਆਂ ਹੋ, ਜੋ ਮੇਰੇ ਵਿੱਚ ਰਹਿੰਦਾ ਹੈ ਅਤੇ ਮੈਂ, ਸੌਰੀ, ਜੋ ਮੇਰੇ ਵਿੱਚ ਰਹਿੰਦਾ ਤੇ ਮੈਂ ਉਸ ਵਿੱਚ, ਸੋਈ ਬਹੁਤਾ ਫਲ ਦਿੰਦਾ, ਕਿਉਂ ਜੋ ਮੈਥੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਪਰਮੇਸ਼ਵਰ ਸਾਡਾ ਮੁੱਢ ਆ, ਪਰਮੇਸ਼ਵਰ ਸਾਡਾ ਮੂਲ ਆ, ਪਰਮੇਸ਼ਵਰ ਇੱਕ ਅੰਗੂਰ ਦੀ ਵੇਲ ਆ। ਵੇਲ ਨਾਲੋਂ ਟਾਹਣੀਆਂ ਵੱਖਰੀਆਂ ਹੋ ਕੇ ਜਿੰਦਾ ਨਹੀਂ ਰਹਿ ਸਕਦੀਆਂ। ਵੇਲ ਨਾਲੋਂ ਟਾਹਣੀਆਂ ਵੱਖਰੀਆਂ ਹੋ ਕੇ ਫਰੂਟਫੁਲ ਨਹੀਂ ਹੋ ਸਕਦੀਆਂ ਕਿ ਅਗਰ ਇੱਕ ਟਾਹਣੀ ਨੂੰ ਤੋੜ ਕੇ ਤੁਸੀਂ ਸਿੱਟ ਦਿਓ ਤੇ ਤੁਸੀਂ ਕਹੋ ਹੁਣ ਇਹਨੂੰ ਬੜਾ ਅੰਗੂਰ ਲੱਗਣਾ ਆ, ਕੋਈ ਲੱਗਣਾ ਨਹੀਂ ਉਹਨੂੰ। ਜੇ ਅਗਰ ਲੱਗੇ ਵੀ ਹੋਏ ਨਾ, ਉਹ ਵੀ ਗਲ ਸੜ ਜਾਣੇ ਆ, ਉਹ ਟਹਿਣੀ ਸੁੱਕ ਜਾਣੀ ਆ, ਸੜ ਜਾਣੀ ਆ। ਜਦੋਂ ਤੁਸੀਂ ਟਹਿਣੀ ਨੂੰ ਤੋੜਦੇ ਆ ਨਾ, ਉਸੇ ਵੇਲੇ ਉਹ ਟਹਿਣੀ ਨਹੀਂ ਸੁੱਕਦੀ, ਉਹਨੂੰ ਕੁਛ ਘੰਟੇ ਲੱਗਦੇ ਆ, ਉਹਨੂੰ ਕੁਛ ਦਿਨ ਲੱਗਦੇ ਆ। ਤਾਂ ਡਿਪੈਂਡ ਕਰਦਾ ਆ ਕਿ ਉਹ ਟਾਹਣੀ ਕਿੰਨੀ ਮੋਟੀ ਆ, ਉਸ ਟਾਹਣੀ ਦੇ ਵਿੱਚ ਕਿੰਨਾ ਪਾਣੀ ਆ। ਤਾਂ ਪਰ ਉਹ ਸੁੱਕਦੀ ਜ਼ਰੂਰ ਆ। ਉਹਦਾ ਮਤਲਬ ਇਹ ਨਹੀਂ ਹੈ ਕਿ ਅਗਰ ਤੁਸੀਂ ਹੁਣੇ ਤੋੜੀ, ਲੈ ਵੀ ਟਾਹਣੀ ਸੁੱਕੀ ਤਾਂ ਹੈ ਨਹੀਂ, ਇਹ ਤਾਂ ਐਵੇਂ ਗਲਤ ਹੋ ਗਿਆ, ਗਲਤ ਹੋ ਗਿਆ। ਕੁਛ ਨਹੀਂ ਗਲਤ ਹੋਇਆ, ਸੁੱਕਣ ਨੂੰ ਟਾਈਮ ਲੱਗਦਾ। ਪਰਮੇਸ਼ਵਰ ਨੇ ਸ਼ਾਉਲ ਨੂੰ ਜਦੋਂ ਡਿਸਅਪੁਆਇੰਟ ਉਹਨੇ ਪਰਮੇਸ਼ਵਰ ਨੂੰ ਕੀਤਾ ਸ਼ਾਉਲ ਨੇ, ਤਾਂ ਪਰਮੇਸ਼ਵਰ ਨੇ ਸ਼ਾਉਲ ਨੂੰ ਉਹਦੇ ਤਖਤ ਤੋਂ ਲਾਹੁਣ ਦਾ ਮਨ ਬਣਾ ਲਿਆ। ਪਰਮੇਸ਼ਵਰ ਨੇ ਆਪਣੀਆਂ ਨਜ਼ਰਾਂ ਦੇ ਵਿੱਚ ਉਹਨੂੰ ਰੱਦ ਕਰ ਦਿੱਤਾ। ਔਰ ਜਦੋਂ ਪਰਮੇਸ਼ਵਰ ਨੇ ਸ਼ਾਉਲ ਨੂੰ ਰੱਦ ਕੀਤਾ, ਉਸੇ ਅਗਲੇ ਹੀ ਪਲ ਉਹਨੂੰ ਰਾਜਗੱਦੀ ਤੋਂ ਨਹੀਂ ਲਾਹਿਆ। ਫਿਰ ਵੀ ਕਈ ਵਰ੍ਹਿਆਂ ਤੱਕ ਸ਼ਾਉਲ ਨੇ ਰਾਜ ਕੀਤਾ, ਪਰ ਹੋਇਆ ਕੀ, ਇੱਕ ਦਿਨ ਉਹ ਸੁੱਕਦੀ ਸੁੱਕਦੀ ਟਾਹਣੀ ਸੁੱਕ ਗਈ, ਉਹ ਹੋਰ ਫਲ ਨਹੀਂ ਦੇ ਸਕਿਆ ਕਿਉਂਕਿ ਉਹ ਵੇਲ ਦੇ ਨਾਲ ਅਟੈਚ ਨਹੀਂ ਸੀ। ਸਾਨੂੰ ਵੇਲ ਦੇ ਨਾਲ ਅਟੈਚ ਰਹਿਣਾ ਆ। ਦਾਊਦ ਨੇ ਪਾਪ ਕੀਤਾ ਔਰ ਸ਼ਾਉਲ ਦੇ ਨਾਲੋਂ ਜ਼ਿਆਦਾ ਘਿਨਾਉਣਾ ਪਾਪ ਕੀਤਾ।
ਸ਼ਾਉਲ ਨੇ ਜੀਵਨ ਬਚਾ ਲਏ ਸੀ ਕੁਛ ਜਿਹੜੇ ਖਤਮ ਕਰਨੇ ਸੀ, ਉਹਨਾਂ ਵਿੱਚੋਂ ਕੁਛ ਜੀਵਨ ਬਖਸ਼ ਦਿੱਤੇ। ਸ਼ਾਉਲ ਨੇ ਇਹ ਕੀਤਾ। ਪਰ ਦਾਊਦ ਨੂੰ, ਜਿਹਨੂੰ ਵਚਨ ਇਹ ਕਹਿੰਦਾ ਕਿ ਕਤਲ ਨਾ ਕਰੀ, ਗਵਾਂਢੀ ਦੀ ਤੀਵੀਂ ਦੀ ਲਾਲਸਾ ਨਾ ਕਰੀ, ਦਾਊਦ ਨੇ ਉਹਨਾਂ ਮੁੱਖ 10 ਹੁਕਮਾਂ ਦੇ ਵਿੱਚੋਂ ਦੋਵੇਂ ਹੁਕਮ ਤੋੜ ਦਿੱਤੇ। ਦਾਊਦ ਦਾ ਪਾਪ ਜ਼ਿਆਦਾ ਘਿਨਾਉਣਾ ਸੀ। ਫਿਰ ਵੀ ਦਾਊਦ ਤਖਤ ਦੇ ਉੱਤੇ ਕਿਉਂ ਗਿਆ? ਕਿਉਂ ਬਣਿਆ ਰਿਹਾ ਉਸ ਤਖਤ ਦੇ ਉੱਤੇ? ਕਿਉਂਕਿ ਉਹ ਵੇਲ ਦੇ ਨਾਲ ਜੁੜਿਆ ਰਿਹਾ। ਉਹਨੂੰ ਪਤਾ ਸੀਗਾ ਕਿ ਇਸ ਸਾਲ ਤਾਂ ਫਲ ਨਹੀਂ ਆਇਆ, ਪਰ ਅਗਲੇ ਸਾਲ ਫਲ ਆ ਜਾਊਗਾ, ਵੇਲ ਦੇ ਨਾਲੋਂ ਵੱਖ ਨਹੀਂ ਹੋਣਾ। ਦਾਊਦ ਨੇ ਪਸ਼ਚਾਤਾਪ ਕੀਤਾ, ਦਾਊਦ ਨੇ ਤੌਬਾ ਕੀਤੀ, ਆਪਣੀ ਗਲਤੀ ਨੂੰ ਮੰਨਿਆ, ਪਰਮੇਸ਼ਵਰ ਦੇ ਅੱਗੇ ਰੋਇਆ ਕੁਰਲਾਇਆ ਔਰ ਉਹਨੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਾਂ ਕੀਤਾ, ਜੋ ਸ਼ਾਉਲ ਨੇ ਨਹੀਂ ਕੀਤਾ। ਇਹ ਆ ਟਾਹਣੀ ਦੇ ਨਾਲ ਜੁੜੇ ਰਹਿਣਾ, ਬਣੇ ਰਹਿਣਾ। ਔਰ ਜਿਹੜੀ ਟਾਹਣੀ ਵੇਲ ਦੇ ਨਾਲ ਜੁੜੀ ਰਹਿੰਦੀ ਆ, ਉਹੀ ਬਹੁਤਾ ਫਲ ਲੈ ਕੇ ਆਉਂਦੀ ਆ। ਟਾਹਣੀ ਵੇਲ ਨਾਲੋਂ ਵੱਖ ਹੋ ਕੇ ਫਲ ਨਹੀਂ ਦੇ ਸਕਦੀ। ਕਈ ਵਾਰੀ ਅਸੀਂ ਆਪਣੇ ਆਪ ਨੂੰ ਵੇਲ ਨਾਲੋਂ ਵੱਖ ਕਰਦੇ, ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਨਾਲੋਂ ਵੱਖ ਕਰਕੇ ਆਪਣੀਆਂ ਚਤਰਾਈਆਂ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੀ ਸੂਝ-ਬੂਝ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਕਿ ਅਸੀਂ ਉਹਦਾ ਚੰਗਾ ਰਿਜ਼ਲਟ ਨਹੀਂ ਲੈ ਪਾਉਂਦੇ। ਸਾਨੂੰ ਜੋ ਅਸੀਂ ਸੋਚ ਕੇ ਕੰਮ ਕਰਦੇ, ਉਹਦਾ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਉਹਦਾ ਰੀਜ਼ਨ ਕੀ ਆ? ਕਿਉਂਕਿ ਟਾਹਣੀ ਵੇਲ ਨਾਲੋਂ ਵੱਖ ਹੋ ਕੇ ਕਿੱਦਾਂ ਫਲ ਦੇ ਸਕਦੀ?